ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਸੀ ਵੀ ਅਸੀਂ ਪਾਉਂਟਾ ਸਾਹਿਬ ਤੋਂ ਵਾਪਸੀ ਆ ਰਹੇ ਹਾਂ ਮੱਥਾ ਟੇਕ ਕੇ, ਤੇ ਰਸਤੇ ਦੇ ਵਿੱਚ ਨਾਹਨ ਰੋਡ ਪੈਂਦਾ। ਨਾਹਨ ਰੋਡ ਦੇ ਉੱਪਰ ਤੇ ਇੱਕ ਰਸਤਾ ਥੱਲੇ ਨੂੰ ਉਤਰਦਾ, ਉੱਥੇ ਸ਼ਿਵ ਜੀ ਦੇ ਸ਼ਿਵ ਜੀ ਮਹਾਰਾਜ ਦਾ ਆਪਣਾ ਇੱਕ ਮਤਲਬ gate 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 ਬਣਿਆ ਹੋਇਆ ਸੀ, ਜਿਹਨੂੰ ਪੜ੍ਹ ਕੇ ਅਸੀਂ ਨੀਚੇ ਆਏ ਹਾਂ।
ਬੋਰਡ ਲੱਗਾ, flex, gate gate ਹਾਂ,
ਕਹਿੰਦੇ ਵੀ ਡੇਢ ਕਿਲੋਮੀਟਰ ਨੀਚੇ ਆ ਕੇ ਵੀ ਸ਼ਿਵ ਜੀ ਦਾ ਮੰਦਿਰ ਆ, ਪਰ ਉਹਦਾ ਉਹਦੇ ਇਤਿਹਾਸ ਪਤਾ ਕਰੇ ਤਾਂ ਉੱਥੇ ਵੀ ਲਿਖਿਆ ਹੋਇਆ ਸੀਗਾ ਇਤਿਹਾਸ, ਪਰ ਬਟ ਇੱਥੇ ਆ ਕੇ ਅਸੀਂ ਪ੍ਰੋਪਰਲੀ ਸਾਰਾ ਕੋਈ ਇਤਿਹਾਸ ਪਤਾ ਕੀਤਾ, ਜਿਹਦੇ ਵਿੱਚ ਸਾਨੂੰ ਇੱਥੇ ਪਤਾ ਲੱਗਿਆ ਵੀ ਬਹੁਤ ਹੀ ਪੁਰਾਣਾ ਤੇ ਇਤਿਹਾਸਿਕ ਮੰਦਿਰ ਹੈਗਾ ਇੱਥੇ ਸ਼ਿਵ ਜੀ ਦਾ। ਤੇ ਇੱਥੇ ਜੋ ਬੰਦਾ ਆ ਕੇ ਕਹਿੰਦੇ ਮਨੋਕਾਮਨਾਵਾਂ ਮੰਗਦਾ ਏ, ਉਹਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਸਾਡੀ ਮਨੋਕਾਮਨਾਵਾਂ ਇਹ ਆ ਵੀ ਸਾਰੇ ਸੰਸਾਰ ਨੂੰ ਤੰਦਰੁਸਤ ਰੱਖੀ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀ, ਹਨਾ।
ਸਰਬੱਤ ਦੇ ਭਲੇ ਦੀ ਜਿਹੜੀ ਮਨੋਕਾਮਨਾ
ਸਾਡੀ ਸਾਡੀ ਇਹ ਅਰਦਾਸ ਆ। ਤੇ ਦੂਸਰੀ ਗੱਲ ਹੈਗੀ ਜੀ, ਇੱਥੇ ਦਾ ਜਿਹੜਾ ਹਿਸਟਰੀ ਆ, ਉਹ ਹਿਸਟਰੀ ਮੈਂ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਵੀ ਇੱਥੇ ਵੀ ਉਹ ਕਿਸੇ ਸਮੇਂ ਤੁਹਾਨੂੰ ਪਤਾ ਹੈ ਵੀ ਅਮਰ ਹੋਣ ਦੇ ਵਾਸਤੇ ਰਾਵਣ ਨੇ ਸ਼ਿਵ ਜੀ ਦੀ ਤਪੱਸਿਆ ਕੀਤੀ ਸੀਗੀ। ਉਹਦੀ ਤਪੱਸਿਆ ਬੜੇ ਲੰਬੇ ਸਮੇਂ ਤਪੱਸਿਆ ਕਰਨ ਤੋਂ ਬਾਅਦ ਦੇ ਵਿੱਚ ਤਾਂ ਸ਼ਿਵ ਜੀ ਮਹਾਰਾਜ ਪ੍ਰਗਟ ਹੋ ਗਏ। ਪ੍ਰਗਟ ਹੋਣ ਤੋਂ ਬਾਅਦ ਦੇ ਵਿੱਚ ਤਾਂ ਉਹਨਾਂ ਨੇ ਵਰਦਾਨ ਮੰਗਿਆ ਵੀ ਮੈਨੂੰ ਅਮਰ ਕਰ ਦਿਓ। ਉਹ ਕਹਿੰਦੇ ਭਾਈ ਠੀਕ ਹੈ, ਤੈਨੂੰ ਅਮਰ ਅਸੀਂ ਕਰ ਦਿੰਦੇ ਹਾਂ, ਪਰ ਤੈਨੂੰ ਇੱਕ ਛੋਟੀ ਜਿਹੀ ਸਾਡੀ ਹੋਰ ਇੱਕ ਟਾਸਕ ਹੈ ਵੀ ਜਿਹਨੂੰ ਤੁਹਾਨੂੰ ਮਤਲਬ ਪੂਰਾ ਕਰਨਾ ਪੈਣਾ।
ਪੂਰਾ ਕਰਨਾ।
ਜਿਹਦੇ ਵਿੱਚ ਉਹਨਾਂ ਨੇ ਕਿਹਾ ਤਾ ਵੀ ਮੈਂ ਸਾਡੇ ਨਾਮ ਦੀਆਂ ਤੈਨੂੰ ਪੰਜ ਪੌੜੀਆਂ ਬਣਾਉਣੀਆਂ ਪੈਣੀਆਂ।
ਹੂੰ
ਪੰਜ ਪੌੜੀਆਂ। ਜਿਵੇਂ ਤੁਹਾਨੂੰ ਪਤਾ ਹੀ ਵੀ ਆਪਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਸੇ ਸਮੇਂ ਜਿੱਥੇ ਕਿ ਸਾਧੂਆਂ ਨੇ ਸਾਧੂ ਦੂਸਰੇ ਪਾਸੇ ਨੂੰ ਪਾਣੀ ਦਿੰਦੇ ਸੀਗੇ, ਗੁਰੂ ਨਾਨਕ ਦੇਵ ਜੀ ਦੂਸਰੇ ਪਾਸੇ ਨੂੰ ਪਾਣੀ ਦਿੰਦੇ ਸੀਗੇ, ਉਹ ਹਰ ਕੀ ਪੌੜੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਸ਼ਹੂਰ ਹੈ, ਉੱਥੇ ਗੁਰੂ ਨਾਨਕ ਦੇਵ ਜੀ ਵੀ ਗਏ ਸੀਗੇ।
ਹਾਂ, ਹਰ ਕੀ ਪੌੜੀ। ਹੂੰ
ਤਾਂ ਉਹ ਪੌੜੀ ਬਣਾਈ ਸੀਗੀ ਸਭ ਤੋਂ ਪਹਿਲਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਹਿੰਦੂ ਹਿਸਟਰੀ ਦੇ ਮੁਤਾਬਕ ਸਭ ਤੋਂ ਪਹਿਲੀ ਹਰ ਕੀ ਪੌੜੀ ਬਣਾਈ ਸੀ ਮਤਲਬ ਕਿ ਰਾਵਣ ਨੇ।
ਹੂੰ ਰਾਵਣ, ਰਾਵਣ
ਦੂਸਰੀ ਪੌੜੀ ਬਣਾਈ ਸੀਗੀ ਇਹ ਜਗ੍ਹਾ, ਪੌੜੀ ਜੋੜ ਕਹਿੰਦੇ ਆ ਜਿਹਨੂੰ, ਦੂਸਰੀ ਪੌੜੀ ਪੌੜੀ ਜੋੜ ਕਹਿੰਦੇ ਜਿਹਨੂੰ, ਠੀਕ ਹੈ ਨਾ।
ਪੌੜੀ ਜੋੜ ਕਹਿੰਦੇ ਇਹਨੂੰ, ਪੌੜੀ ਜੋੜ ਕਹਿੰਦੇ।
ਤੇ ਉਸ ਤੋਂ ਬਾਅਦ ਵਿੱਚ ਤੀਸਰੀ ਹੈਗੀ ਹੈ ਜੀ ਜਿਹੜੀ ਚੂੜ ਧਾਰ, ਚੂੜ ਧਾਰ ਇੱਥੇ ਤੋਂ ਇਹ ਉੱਪਰ ਪੈ ਜਾਂਦੀ ਹੈ ਜਾ ਕੇ, ਦੱਸਦੇ ਸੀਗੇ ਬਜ਼ੁਰਗ, ਆਪਾਂ ਗਏ ਤਾਂ ਨਹੀਂ ਹੈ ਉਹ।
ਚੂੜ ਚੂੜ ਧਾਰ, ਅੱਛਾ ਹਾਂਜੀ ਹਾਂਜੀ ਹਾਂਜੀ
ਤੇ ਉਹ ਸੀਗੀ ਉੱਥੇ ਚੌਥੀ ਪੌੜੀ ਬਣਾਈ ਵੀ ਉੱਥੇ ਵੀ ਸ਼ਿਵ ਜੀ ਦਾ ਬੜਾ ਤਕੜਾ ਮੰਦਿਰ ਹੈ।
ਅੱਛਾ ਜੀ।
ਉਸ ਤੋਂ ਬਾਅਦ ਵਿੱਚ ਇੱਕ ਕੈਲਾਸ਼ ਦੇ ਉੱਪਰ ਹੈ ਜੀ,
ਕੈਲਾਸ਼, ਠੀਕ ਹੈ, ਕੈਲਾਸ਼ ਗੰਗਾ ਦੇ ਨਾਮ ਤੇ ਜਿਹੜੀ ਕਿ ਕੈਲਾਸ਼ ਪਰਬਤ ਤੇ, ਠੀਕ ਹੈ ਜੀ।
ਕੈਲਾਸ਼ ਕੈਲਾਸ਼ ਪਰਬਤ, ਠੀਕ ਹੈ, ਉੱਥੇ ਬਣਾਇਆ ਵਾ। ਉਸ ਤੋਂ ਬਾਅਦ ਦੇ ਵਿੱਚ ਇੱਕ ਬਣਾਉਣਾ ਤੇ ਸਰਬ ਲੋਕ ਤੇ ਉੱਪਰ, ਜਿੱਥੇ ਦੁਨੀਆ ਮਤਲਬ ਕਹਿੰਦੇ ਵੀ ਜਦੋਂ ਸਤਨਾਮ ਵਾਹਿਗੁਰੂ ਹੋ ਜਾਂਦਾ ਦੁਨੀਆ ਤੇ ਆਪਣਾ ਸੰਸਾਰਿਕ ਯਾਤਰਾ ਪੂਰੀ ਕਰੀ ਜਾਂਦੇ, ਸਰਬ ਲੋਕ ਦੱਸਦੇ ਜੀ ਗਾਂ ਵੀ ਉੱਥੇ ਬਣਾਉਣੀ ਸੀ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਹੂੰ
ਉਹ ਕਹਿੰਦਾ ਵੀ ਲੈ ਵੀ ਕੰਮ ਤਾਂ ਦਿੱਤਾ ਆਪਾਂ ਨੇ ਨਿਬੇੜ ਹੁਣ ਸਾਰਾ।
ਹੂੰ ਹੂੰ
ਰਾਵਣ ਜੀ ਕਹਿੰਦੇ ਵੀ ਕੰਮ ਜਿਹੜਾ ਹੁਣ ਨਿਬੜ ਤਾਂ ਗਿਆ, ਵੀ ਹੁਣ ਇੱਕ ਰਹਿ ਗਿਆ, ਚੱਲ ਘੰਟੇ ਦੋ ਘੰਟੇ ਦਾ ਕੰਮ ਆ ਨਿਬੇੜ ਦਾਂਗੇ।
ਹੂੰ
ਮਾੜਾ ਜਿਹਾ ਕੇ ਕਿਤੇ ਢੋ ਜੀ ਲਾ ਕੇ ਆਰਾਮ ਲੱਗ ਗਿਆ ਕਰਨ, ਇਹ ਜੀ ਨੀਂਦ ਆਈ।
ਤੇ ਸਵੇਰ ਅਗਲੀ।
ਮੁੜ ਕੇ ਦੂਏ ਦਿਨ ਸਵੇਰੇ ਹੀ ਅੱਖ ਖੁੱਲੀ, ਉਹ ਰਹਿ ਗਈ ਫਿਰ ਹੋਈ ਵੀ ਕੱਲ੍ਹ ਦਾ ਕੰਮ ਉਹ ਜਿੱਕਣਾ ਕਹਿੰਦੇ ਹੁੰਦੇ ਨੇ ਵੀ ਕੱਲ੍ਹ ਦਾ ਵੀ ਅੱਜ ਵਾਲਾ ਕੰਮ ਕੱਲ੍ਹ ਪਰ ਨਾ ਛੱਡੋ।
ਪਿੱਛੇ। ਹਾਂ, ਅੱਜ
ਬਸ ਉਹ ਕਈ ਗੱਲਾਂ ਇਹੋ ਜਿਹੀਆਂ ਹੈਗੀਆਂ ਉਹ ਵੀ ਉਹ ਗੱਲ ਕਹਿੰਦੇ ਤੇ ਜਦੋਂ ਕਹਿੰਦੇ ਨਾ ਨਹੀਂ ਗੱਲ ਨਹੀਂ ਤੇ ਚੱਲੀ ਇੱਕ ਆਪਣੀ, ਜਦੋਂ ਕਹਿੰਦੇ ਵੀ ਵੀ ਰਾਮ ਨੇ ਜਦੋਂ ਉਹਨੂੰ ਉਹਦਾ ਸੰਘਾਰ ਕਰਤਾ ਸੀਗਾ ਤਾਂ ਉਹ ਕਹਿੰਦੇ ਵੀ ਜਾ ਕੇ ਕੋਈ ਗੁਣ ਲਿਆ ਉਹਦੇ ਕੋਲ ਤੇ।
ਹਾਂ, ਕੱਲ ਕਰੇ ਸੋ ਆਜ, ਆਜ ਕਰੇ ਸੋ ਅਬ। ਹਾਂ। ਹੂੰ। ਹੂੰ। ਹਾਂ, ਗੁਣ ਲਿਆ ਜਾ ਕੇ। ਸਹੀ, ਰਾਵਣ ਤੋਂ ਰਾਵਣ ਤੋਂ ਗੁਣ ਲਿਆ ਵੀ ਬਹੁਤ ਬੜਾ ਦਰਖਤ ਗਿਰਿਆ ਏ, ਵੀ ਉਹ ਤੇ ਜਾ ਕੇ ਕੋਈ ਗਿਆਨ ਦਾ ਇੱਕ ਬਹੁਤ ਬੜਾ ਦਰਖਤ ਕਹਿੰਦੇ ਗਿਰਿਆ, ਉਹ ਤੇ ਜਾ ਕੇ ਗਿਆਨ ਦੀ ਕੋਈ ਗੱਲ ਲੈ ਕੇ ਆ।
ਕਿਹਦੇ ਕੋਲ ਤੇ? ਵੀ ਰਾਵਣ ਕੋਲ ਤੇ। ਉਹਨੂੰ ਲక్ష్ਮਣ ਨੂੰ ਕਹੀ ਤੀ ਗੱਲ ਨਾ। ਹਾਂ, ਗਿਆਨ ਦੀ ਕੋਈ ਗੱਲ ਲਿਆ, ਠੀਕ ਹੈ ਨਾ ਗੱਲ।
ਸਹੀ ਗੱਲ। ਹੂੰ।
ਫਿਰ ਉਹ ਜਦ ਉਹਦੇ ਕੋਲ ਗਿਆ, ਉਹ ਮੂੰਹ ਕੋਲ ਤੇ ਲੱਗ ਗਿਆ ਪੁੱਛਣ ਨੂੰ, ਗੱਲ ਨਹੀਂ ਬਣੀ ਹੈਗੀ।
ਗਿਆ। ਹਾਂ, ਗੱਲ ਨਹੀਂ ਬਣੀ।
ਫਿਰ ਪੈਰਾਂ ਕੋਲ ਜਾ ਕੇ ਬੈਠ ਕੇ ਕਹਿੰਦੇ ਵੀ ਨਮਸਕਾਰ ਕੀਤਾ ਸੀ ਮੈਂ ਕੁਛ।
ਹਾਂ, ਨਮਸਕਾਰ।
ਬਾਈ ਦੇਖੋ ਸਾਡੇ ਕੋਲ ਸ਼ਾਇਦ ਹਿਸਟਰੀ ਦੇ ਵਿੱਚ ਕੋਈ ਥੋੜ੍ਹੀ ਜਿਹੀ ਉਹ ਵੀ ਹੋ ਸਕਦੀ ਹੈ, ਤਾਂ ਉਹਦੇ ਲਈ ਮਾਫੀ ਚਾਹੁੰਦੇ ਆ।
ਹਾਂ। ਚਲੋ ਜੀ।
ਕਈ ਕਈ ਵਾਰ ਸੁਣਾਉਣ ਲੱਗੇ ਸਾਤੇ ਲਫ਼ਜ਼ ਗਲਤ ਨਿਕਲ ਜਾਣ, ਕਿਉਂਕਿ ਇਹ ਇੱਕ ਧਾਰਮਿਕ ਭਾਵਨਾਵਾਂ ਵਾਲੀ ਵੀਡੀਓ ਹੈ ਨਾ।
ਹਾਂਜੀ। ਹੂੰ।
ਤਾਂ ਫਿਰ ਉਹਨੇ ਕਿਹਾ ਸੀ ਵੀ ਜਿਹੜਾ ਅੱਜ ਦਾ ਕੰਮ ਹੈ ਉਹ ਕਦੇ ਕੱਲ੍ਹ ਤੇ ਨਾ ਛੱਡੋ।
ਹੂੰ। ਸਹੀ ਗੱਲ।
ਵੀ ਜੇ ਮੈਂ ਉਹ ਆਹ ਉਹ ਪੰਜਵੀਂ ਪੌੜੀ ਬਣਾ ਦਿੰਦਾ
ਹਾਂ, ਬਣਾ ਦਿੰਦਾ। ਸਹੀ ਗੱਲ ਹੈ। ਉਹ ਅਮਰ ਸੀਗਾ, ਮੁੜ ਕੇ ਉਹਨੂੰ ਕੋਈ।
ਉਹ ਉਹਨੇ ਅਮਰ ਹੋ ਜਾਣਾ ਸੀਗਾ।
ਸਹੀ ਗੱਲ ਹੈ ਜੀ।
ਤਾਂ ਫਿਰ ਉਹੀ ਗੱਲ ਹੋ ਗਈ ਵੀ ਪੌੜੀਆਂ ਆਪਾਂ ਨੂੰ ਕਹਿੰਦੇ ਹੁੰਦੇ ਵੀ ਰਾਵਣ ਨੇ ਤੇ ਜੀ ਪੌੜੀਆਂ ਲਾ ਲਈਆਂ ਤੇ ਜੀ ਆਸਮਾਨ ਨੂੰ, ਆਹ ਗੱਲ ਸੀ ਉਹ।
ਹਾਂ। ਹਾਂ, ਆਹ ਪੌੜੀਆਂ ਦੀਆਂ ਉਹ।
ਆਹ ਪੌੜੀ ਤੇ ਕਹਿੰਦੇ ਸੁਣੀਆਂ ਸੁਣੀਆਂ ਨਾ ਗੱਲਾਂ ਆਪਾਂ ਨੂੰ ਕਹਿੰਦੇ ਸੀ ਨਾ ਵੀ ਪੌੜੀਆਂ ਲਾਉਣੀਆਂ ਉਹਨਾਂ ਨੇ ਜੀ ਆਸਮਾਨ ਨੂੰ, ਇੱਕ ਪੌੜੀ ਰਹਿ ਗਈ ਸੀ ਵੀ ਕਹਿੰਦਾ ਚੱਲ ਰਾਮੇ ਕਰ ਲਵਾਂ।
ਸਹੀ, ਹਾਂ ਸੁਣੀ ਹੈ ਉਹਨੇ ਪੌੜੀ ਲਾ ਲਈ। ਹਾਂ। ਸਹੀ ਗੱਲ ਹੈ। ਹਾਂ, ਸੁਣਿਆ, ਹਾਂ ਬਿਲਕੁਲ ਬਿਲਕੁਲ ਸਹੀ ਗੱਲ, ਅੱਜ ਨਿਕਲਿਆ ਸਭ, ਬਿਲਕੁਲ ਪੱਕੀ ਗੱਲ ਹੈ ਜੀ।
ਅੱਜ ਨਿਕਲਿਆ ਸੱਪ ਉਹ, ਅੱਜ ਸੱਪ ਨਿਕਲਿਆ। ਇੱਥੇ ਗੱਲ ਹੈ ਭਾਈ ਇਹ।
ਹੂੰ।
ਤੇ ਹੁਣ ਤੁਹਾਨੂੰ ਆਪਾਂ ਜੀ ਇਹ ਅੱਜ ਦੂਸਰੀ ਪੌੜੀ ਜਿਹੜੀ ਉਹਨੇ ਬਣਾਈ ਸੀ ਉਹਦੇ ਦਰਸ਼ਨ ਕਰਾਵਾਂਗੇ।
ਹਾਂਜੀ।
ਇੱਥੇ ਬਣਾਈ ਸੀ ਉਹ ਦਰਸ਼ਨ ਪੌੜੀ ਦੇ, ਉਹ ਮਤਲਬ ਕਿ ਉਹਨਾਂ ਰਾਵਣ ਦੇ ਟਾਈਮ ਦਾ ਹੀ ਉਰੇ ਸ਼ਿਵਲਿੰਗ ਹੈ ਤੇ ਨਾਲੇ ਬੌੜੀ ਬਣੀ ਹੋਈ ਹੈ ਥੱਲੇ ਪਾਣੀ ਪਾਣੀ ਆਪਣੇ ਆਪ ਧਰਤੀ ਚੋਂ ਨਿਕਲਦਾ ਬਾਰਾਂ ਮਹੀਨੇ ਤੀਹ ਦਿਨ, ਕਦੇ ਉਹ ਖਰਾਬ ਨਹੀਂ ਹੁੰਦਾ, ਕਦੇ ਪਾਣੀ ਬੰਦ ਨਹੀਂ ਹੁੰਦਾ। ਤੇ ਉਰੇ ਭਾਈ ਜਿਹੜੇ ਵੀ ਸ਼ਰਧਾਲੂ ਆ ਕੇ ਮਤਲਬ ਕਿ ਆਪਣਾ ਮਨੋਕਾਮਨਾਵਾਂ ਮੰਗਦੇ ਆ, ਉਹਨਾਂ ਦੀਆਂ ਭਾਈ ਪੂਰੀਆਂ ਹੁੰਦੀਆਂ, ਦੱਸਦੇ ਆ। ਅਸੀਂ ਵੀ ਤੁਹਾਡੇ ਸਾਰਿਆਂ ਦੇ ਲਈ ਜਿੰਨੇ ਵਿਊਅਰ ਦੇਖ ਰਹੇ ਆ ਜਾਂ ਜਿੱਥੇ ਤੱਕ ਭਾਈ ਸਾਡੇ ਸਾਡੇ ਕੋਈ ਸੱਜਣ ਮਿੱਤਰ ਪਿਆਰੇ ਸਾਡੇ ਪਰਿਵਾਰ ਵਾਲੇ ਆ, ਅਸੀਂ ਉਹਨਾਂ ਦੇ ਸੁੱਖ ਸ਼ਾਂਤੀ ਤੇ ਉਹਨਾਂ ਦੀ ਭਾਈ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ।
ਬਿਲਕੁਲ ਸਹੀ ਗੱਲ ਹੈ ਜੀ।
ਕਿਉਂ ਜੀ ਬਾਬਿਓ, ਤੁਸੀਂ ਵੀ ਮਹਾਕਾਲ ਨੂੰ ਮੰਨਦੇ ਹੁੰਦੇ ਆ ਨਾ ਬਾਬੇ?
ਬਿਲਕੁਲ ਜੀ, ਮਹਾਂਕਾਲ।
ਮਹਾਕਾਲ ਤੁਹਾਡੇ ਨਾਲ ਰਹਿੰਦਾ।
ਬਿਲਕੁਲ, ਮਹਾਂਕਾਲ ਸਾਡੇ ਨਾਲ ਰਹਿੰਦੇ ਆ।
ਹਾਂ, ਹੋਰ ਬਾਬੇ ਬੁਲਾ ਫਿਰ, ਸਤਿ ਸ਼੍ਰੀ ਅਕਾਲ। ਤੈਂ ਤਾਂ ਬੁਲਾਈ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਕਿਆ ਕਹਿੰਦਾ ਬਾਬਾ? ਬਾਬੇ ਨੇ ਸਟੋਰੀ ਵਧੀਆ ਸੁਣਾਈ, ਆਪਾਂ ਜਿਹੜੀ ਉੱਪਰ ਲਿਖੀ ਵੀ ਤੀ ਉਹੀ ਤੀ।
ਬਾਬੇ ਨੇ ਸਟੋਰੀ ਵਧੀਆ ਸੁਣਾਈ।
ਇੱਕ ਹੋਰ ਵੀ ਕਿਆ- ਕਿ- ਕਿਹੜਾ ਜੁੜਿਆ ਹੋਇਆ ਸੀ?
ਹੂੰ।
ਇੱਕ ਇੱਕ ਹੋਰ ਵੀ ਜੁੜੀ ਵੀ ਸੀ, ਕਿਹੜਾ ਕਿਹੜਾ ਰਿਸ਼ੀ ਸੀ?
ਇੱਕ ਉਹਦੇ ਕਿਆ ਨਾਮ, ਮਾਰਕੰਡੇ ਰਿਸ਼ੀ ਸੀਗੇ ਜਿਹੜੇ, ਉਹਨਾਂ ਦੇ ਜਨਮ ਦੇ ਨਾਲ ਜੁੜੀ ਹੋਈ ਹੈ ਇਹ।
ਉਹਨਾਂ ਦੇ ਜਨਮ ਦੇ ਨਾਲ ਵੀ ਗੱਲ ਜੁੜੀ ਹੋਈ ਹੈ ਇੱਥੇ ਦੀ ਕੋਈ, ਉਹ ਜਾਨੀ ਸਾਨੂੰ ਪ੍ਰੋਪਰ ਸਟੋਰੀ ਹੈ ਨਹੀਂ ਪਤਾ ਉਹਦੀ।
ਹਾਂ। ਉਹ ਕਹਿੰਦੇ ਵੀ ਉਹਨੇ ਮਤਲਬ ਕਿ ਉਹਦੇ 'ਚ ਸੀਗਾ ਕਿ ਜਿਹੜੇ ਇਹਨਾਂ ਦੇ ਹੁਣ ਰਿਸ਼ੀ ਦਾ ਨਾਮ ਨਹੀਂ ਹੈਗਾ, ਮਹਾਮਿੱਤਰ ਜੰਤਰ ਕੋਈ ਇੱਦਾਂ ਦਾ ਨਾਮ, ਮਤਲਬ ਕਿ ਮੰਤਰ ਹੁੰਦਾ ਏ।
ਹਾਂ ਹਾਂ, ਮਹਾਮਰਤੰਗਿਓ ਯੰਤਰ। ਹਾਂ, ਬਾਰਾਂ ਸਾਲ ਕੀਤਾ ਸੀ ਤੇ ਜਦੋਂ ਦੀ
ਹਾਂ, ਉਹ ਬਾਰਾਂ ਸਾਲ ਕਰਿਆ ਸੀਗਾ ਉਹਨਾਂ ਨੇ ਉੱਥੇ। ਤੇ ਜਦੋਂ ਮਤਲਬ ਕਿ ਜਮ ਆਏ ਸੀਗੇ ਨਾ ਉਹਨੂੰ ਲੈਣ, ਕਿਉਂਕਿ ਉਹਨਾਂ ਦੀ ਉਮਰ ਸਿਰਫ ਬਾਰਾਂ ਸਾਲ ਨਿਯੁਕਤ ਕਰੀ ਸੀ, ਬਾਰਾਂ ਸਾਲ ਦੇ ਮਤਲਬ ਕਿ ਵੱਧ ਉਹਨੇ ਜੀਣਾ ਨਹੀਂ ਸੀਗਾ।
ਬਾਰਾਂ ਸਾਲ ਦੀ ਉਮਰ ਸੀਗੀ। ਹਾਂ ਹਾਂ, ਤਾਂ ਫਿਰ ਉਹਨੇ ਆ ਕੇ ਇਹ ਸ਼ਿਵਲਿੰਗ ਨੂੰ ਫੜਿਆ ਸੀਗਾ ਫਿਰ ਮਤਲਬ ਹਾਂ, ਤੇ ਫਿਰ ਉਹਨਾਂ ਨੇ ਮਤਲਬ ਜਿਹੜੇ ਜੰਮ ਸੀਗੇ ਉਹਨਾਂ ਨੂੰ ਜਾਣਾ ਪੈ ਗਿਆ ਸੀਗਾ ਮਾਰਕੰਡੇ ਵਾਲਾ ਦਾ ਨਾ।
ਤੇ ਸ਼ਿਵ ਨੂੰ ਜੱਫਾ ਪਾ ਲਿਆ ਸੀਗਾ, ਫੇਰ ਮਤਲਬ ਕਿ ਸ਼ਿਵ ਭਗਵਾਨ ਪ੍ਰਗਟ ਹੋਏ ਸੀਗੇ। ਹਾਂ, ਜਾਣਾ ਪੈ ਗਿਆ ਸੀਗਾ ਤੇ ਇੱਥੇ। ਹਾਂ, ਸਹੀ ਹੈ।
ਠੀਕ ਹੈ ਜੀ, ਇਹ ਵੀ ਇੱਥੇ ਦੀ ਉਹੀ ਉਹ ਉਹੀ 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 ਰਿਸ਼ੀ ਦੀ ਉਹਦੇ ਤੇ ਬਣਿਆ ਹੋਇਆ ਉਹ।
ਮਾਰਕੰਡੇ ਨਦੀ ਵੀ ਕਹਿੰਦੇ ਇੱਥੇ ਤੋਂ ਫਿਰ ਕੋਈ ਉਤਪੰਨ ਹੋਈ ਸੀਗੀ। ਹਾਂ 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 ਹਾਂ, ਬਣਿਆ ਹੋਇਆ, ਸਹੀ ਹੈ ਜੀ।
ਚਲੋ ਫਿਰ ਹੁਣ ਆਪਾਂ ਚੱਲ ਕੇ ਦਿਖਾਈਏ ਅੰਦਰ।
ਬਿਲਕੁਲ ਜੀ, ਚਲੋ।
ਚਲੋ ਹੋ ਜਾਓ ਫਿਰ ਬਾਬੇ ਅੱਗੇ।
ਆ ਗਈ ਜੀ, ਆ ਗਈ।
ਤੇ
ਮਾਰ ਲਈਏ ਛਾਲਾਂ ਇੱਥੇ ਤੇ।
ਵਾਹ ਜੀ ਵਾਹ, ਤੂੰ ਬੜਾ ਫਿੱਟ ਹੈ, ਜੇ ਮੈਂ ਮਾਰਦੇ ਫਿਰ ਤਾਂ ਗੋਡੇ ਨੂੰ ਟੁੱਟ ਜਾਣਾ ਜਦੀ।
ਹਾਂ ਨਾ ਡਰਦੇ ਹਾਲੇ ਅਸੀਂ ਵੀ ਬਹੁਤ ਉਹਨੇ ਬੈੱਡ ਪਰ ਤੇ ਛਾਲ ਮਾਰਨ ਲੱਗੇ ਵੀ, ਪਹਿਲਾਂ ਤਾਂ ਕੋਠਿਆਂ ਪਰ ਤੇ ਛਾਲ ਮਾਰ ਦਿੰਦੇ ਤੇ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਜੀ।
ਲਓ ਜੀ, ਹੁਣ ਇਹ ਸ਼ਰਧਾ ਪੂਰਵਕ ਅਸੀਂ ਆਪ ਵੀ ਮੱਥਾ ਟੇਕਾਂਗੇ ਭਾਈ, ਤੁਸੀਂ ਵੀ ਟੇਕਿਓ। ਇਹ ਰਾਵਣ ਦੇ ਟਾਈਮ ਦਾ ਭਾਈ ਉਰੇ ਸ਼ਿਵ ਜੀ ਸ਼ਿਵ ਮੰਦਿਰ ਹੈ ਇਹ, ਤੇ ਸ਼ਿਵਲਿੰਗ ਹੈ ਇੱਥੇ, ਤੇ ਪਾਣੀ ਵੀ ਉਸ ਟਾਈਮ ਦਾ ਹੀ ਚੱਲਦਾ ਇੱਥੇ।
ਹੂੰ ਚਲੋ ਦੇਖਦੇ ਹਾਂ ਜੀ ਦਰਸ਼ਨ,
ਤੇ ਬਾਕੀ ਇਮਾਰਤਾਂ ਦੀ ਉਰੇ ਉਹ ਚੱਲ ਰਹੀ ਹੈ ਸੇਵਾ ਸੂਵਾ, ਹਨਾ, ਜ਼ਰੂਰੀ ਚਾਹੀਦਾ।
ਪੁਰਾਤਨ ਚੀਜ਼ਾਂ ਦੇ ਦਰਸ਼ਨ ਜ਼ਰੂਰੀ ਕਰਨੇ ਚਾਹੀਦੇ। ਹਾਂ
ਆਪਾਂ ਲੈ ਕੇ ਕਿਆ ਜਾਣਾ ਇੱਥੇ ਤੇ ਘੁੰਮਣ ਫਿਰਨ ਆਏ ਹੋਏ ਆ, ਸੇਵਾ ਦੇਖੋ ਬਸ, ਦਰਸ਼ਨ ਕਰੋ, ਹਨਾ।
ਸਹੀ ਗੱਲ, ਸਹੀ ਗੱਲ ਹੈ। ਤੇ ਜੋੜੇ ਖੋਲ੍ਹਣੇ ਪੈਣੇ ਆ,
ਹਾਂਜੀ ਜੋੜੇ ਆ ਦੇਖਾ, ਆਪਾਂ ਇੱਥੇ ਖੋਲ ਦਨੇ ਜੋੜੇ। ਹੂੰ ਲਾ ਜੀ ਖੋਲਤੇ ਆਪਾਂ ਜੋੜੇ।
ਤੁਹਾਡਾ ਤਾਂ ਸੌਖਾ ਕੰਮ ਹੈ।
ਕੈਲਾਸ਼ ਯਾਤਰਾ ਵਾਲਾ ਵੀ ਹੈਗਾ ਇੱਥੇ, ਹਨਾ। ਕਿੰਨੀ ਗਿਆਰਾਂ ਅਗਸਤ ਸੇ ਲੈ ਕਰ ਪੰਦਰਾਂ ਅਗਸਤ ਤੱਕ ਆ।
ਕਿੰਨਰ ਕੈਲਾਸ਼ ਯਾਤਰਾ
ਪੰਜ ਹਜ਼ਾਰ ਰੁਪਏ ਇੱਕ ਬੰਦੇ ਦੀ ਐਡਵਾਂਸ ਫੀਸ ਆ। ਹਾਂ ਇਹ ਪੁਰਾਣਾ ਹੈ ਕਿ ਨਵਾਂ ਹੁਣ ਇਹ ਪਤਾ ਨਹੀਂ ਹੈਗਾ ਵੀ ਇਸ ਸਾਲ ਦਾ।
ਪੁਰਾਣਾ।
ਅੱਛਾ ਪੁਰਾਣਾ ਹੈ, ਉਹ ਪੂਰਬ ਈਅਰ, ਬੈਕ ਈਅਰ। ਅੱਛਾ ਇੱਥੇ ਹੈ ਜੀ ਫਿਰ। ਬਾਕੀ ਥੋੜ੍ਹਾ ਜਿਹਾ ਜੰਗਲ ਦੇ ਵਿੱਚ ਹੋਣ ਕਰਕੇ ਵੀ ਥੋੜ੍ਹਾ ਜਿਹਾ ਬੈਕਵਰਡ ਜਿਹਾ ਹੈ। ਸੇਵਾ ਚੱਲਦੀ ਹੈ ਭਾਈ ਹਾਲ ਮੰਦਰ ਦੀ। ਅੱਛਾ ਹਾਂ ਪੁਰਾਣਾ ਹੀ ਹੈ ਮੰਦਰ ਤਾਂ, ਪੁਰਾਣਾ ਹੀ ਹੈ। ਅੱਛਾ ਜੀ ਇੱਧਰ ਉਹ ਸਾਰੀ ਚੱਲ ਪਈ ਧੂਣੇ ਦੀ ਸਾਰੀ ਸੇਵਾ ਵਗੈਰਾ ਜੋ ਵੀ ਹੈ। ਇੱਧਰ ਸੇਵਾਦਾਰਾਂ ਨੇ ਆਪਣੀ ਜਿਹੜੇ ਬਾਬੇ ਭਾਈ ਸੇਵਾ ਕਰਦੇ ਨੇ। ਇੱਧਰ ਅੱਛਾ ਅੱਛਾ ਇੱਥੇ ਹੱਥ ਮੂਰਤੀਆਂ ਸਥਾਪਿਤ ਸਥਾਪਿਤ ਕਰਨੀਆਂ ਜੀ ਇਹਨਾਂ ਨੇ ਹੌਲੀ ਹੌਲੀ ਸਾਰੀ ਦੇਵੀ ਦੇਵਤਿਆਂ ਦੀਆਂ। ਮੈਨੂੰ ਲੱਗਦਾ ਵੀ ਜਿਸ ਤਰੀਕੇ ਦਾ ਮੰਦਰ ਦੀ ਉਸਾਰੀ ਚੱਲ ਰਹੀ, ਬਹੁਤ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਇੱਥੇ ਤਸਵੀਰਾਂ ਹੋਣਗੀਆਂ, ਹੌਲੀ ਮੂਰਤੀਆਂ ਹੋਣਗੀਆਂ। ਲਓ ਜੀ ਤੁਹਾਨੂੰ ਦਿਖਾ ਦਿੰਦੇ ਆਪਾਂ, ਦਰਸ਼ਨ ਕਰ ਲਓ ਸ਼ਰਧਾ ਦੇ ਨਾਲ। ਦੂਜੀ ਪੌੜੀ। ਹੂੰ ਹਰ ਹਰ ਮਹਾਦੇਵ। भगवान को जल अर्पित करके लोटा यहीं पर रखें, जल नीचे पौड़ी से भरें। ਅੱਛਾ ਉਧਰ ਹੈਗਾ ਜੀ। ਜਾ ਜੀ ਵਾਹ ਜੀ ਵਾਹ। ਆਉਣ ਦੇ ਸਾਰੇ ਜਣੇ ਰਲ ਕੇ ਮੱਥਾ ਟੇਕਦੇ, ਮੇਰੇ ਬੰਦੇ ਰਹਿ ਗਏ ਪਿੱਛੇ ਥੋੜ੍ਹੇ ਜਿਹੇ ਕੁ। ਹੂੰ
ਇਹ ਮੰਦਰ ਦੇ ਉੱਤੇ ਸਾਹਮਣੇ ਵੀ ਸ਼ਿਵਲਿੰਗ ਲੱਗਿਆ ਹੋਇਆ।
ਲੈ ਬਾਪ ਰੇ ਬਾਪ ਰੇ ਬਾਪ ਰੇ ਬਾਪ ਰੇ।
ਲਓ ਜੀ, ਮੈਂ ਮਾਰਾਂ ਫਿਰ ਇਹਨੂੰ।
ਚਲਾ ਤਾ ਫਿਰ ਬਾਬੇ। ਨੀਚੇ ਤੋਂ ਜਿੱਥੇ ਪਾਣੀ ਹੈ।
ਹੂੰ ਆ ਦੇਖੋ, ਆਹ ਆਹ ਚੀਜ਼ ਪੁਰਾਣੇ ਉਹਨਾਂ ਦੀ ਹੈ ਇਹ, ਹੁਣ ਤੱਕ ਐਨ ਵਾਈਬ੍ਰੇਸ਼ਨ ਪੂਰੀ ਚੱਲ ਰਹੀ ਹੈ,
ਹਾਂ ਹਾਂ, ਇਹਦਾ ਮਤਲਬ ਹੈ ਸਹੀ ਬਣੇ ਹੋਏ ਆ, ਇਹੀ ਵਾਈਬ੍ਰੇਸ਼ਨ ਦੀ ਗੱਲ ਹੁੰਦੀ।
ਐਨ ਸਹੀ ਬਣਿਆ ਹੋਇਆ, ਇਹੀ ਵਾਈਬ੍ਰੇਸ਼ਨ ਦੀ ਗੱਲ ਹੈ।
ਤੇ ਉਹ ਸੁਣੋ ਮੇਰੀ ਗੱਲ, ਨਾਲੇ ਆਪਾਂ ਨੂੰ ਲੋਟਾ ਥੱਲੇ ਤੇ ਪਾਣੀ ਦਾ ਲਿਆਉਣਾ ਪੈਣਾ।
ਹਾਂਜੀ, ਹਾਂ ਹਾਂ
ਫਿਰ ਉੱਥੇ ਉਹ ਸ਼ਿਵਲਿੰਗ ਦੇਖ ਲੈ ਕਿੱਡਾ ਬੜਾ ਬਾਬੇ ਅੰਦਰ।
ਹਾਂ, ਉਹਦੇ ਉੱਪਰ ਪਾਉਣਾ। ਹਾਂਜੀ,
ਹੂੰ, ਉੱਥੇ ਆਪਾਂ ਨੇ ਪਾਣੀ ਅਰਪਿਤ ਕਰਨਾ ਫਿਰ ਆਪਾਂ ਨੇ, ਤੇ ਫਿਰ ਉਹਦੇ ਬਾਅਦ ਮਨੋਕਾਮਨਾ ਜੋ ਮੰਗੂਗੇ।
ਹਾਂ, ਹੂੰ ਹੂੰ
ਕਹਿੰਦੇ ਪੂਰੀਆਂ ਭਾਈ।
ਓਕੇ ਜੀ।
ਉਹ ਲੋਟੇ ਰੱਖੇ ਹੋਏ ਆ, ਉਹ ਲੋਟੇ ਰੱਖੇ ਹੋਏ ਆ।
ਹਾਂਜੀ, ਅੱਛਾ, ਉਹ ਲੋਟੇ ਰੱਖੇ ਹੋਏ ਆ।
ਇਹਨੂੰ ਲੋਟਾ ਕਹਿੰਦੇ, ਪਕੜ ਵੀ ਕਹਿ ਦਿੰਦੇ ਆ।
ਠੀਕ ਹੈ, ਓਕੇ।
ਇਹ ਇਹ ਹੈਗਾ ਜੀ ਨੰਦੀ ਦੇਵਤਾ ਇੱਧਰ।
ਅੱਛਾ, ਹਾਂ, ਇਹਨਾਂ ਦੇ ਉਹ ਬਾਹਰ ਬਾਹਰ ਤੇ ਨਾ ਜਿਹਨਾਂ ਪਰ ਇਹ ਬਹਿ ਕੇ ਉਹ ਕਰਦੇ ਆ।
ਹੈਂ, ਔਰ ਸ਼ਾਮ ਨੂੰ ਜਦ ਆਰਤੀ ਕਰਦੇ ਜਦ ਚੱਲਦਾ।
ਅੱਛਾ ਜੀ।
ਉਹ ਸਾਰੀ ਅਧੀਨ ਹੈ, ਉਹ ਸਾਰੀ ਅਧੀਨ ਆ ਹਾਲ ਮੰਦਰ।
ਹੂੰ ਹਾਂ, ਉਹ ਸਾਰੀ ਦੀ ਹੈ ਜੀ। ਬਾਕੀ
ਹਾਂ ਚਲੋ ਫਿਰ ਚੱਕੋ ਯਾਰ, ਫਿਰ ਗੜਬੀ ਇੱਕ ਅੱਧੀ ਪਾਣੀ ਦੀ ਲੈ ਕੇ ਆਈਏ ਭਰ ਕੇ ਬਾਬੇ ਜਲਦੀ ਜਲ।
ਫਿਰ ਥੱਲੇ ਵੀ ਚੱਕੋ ਫਿਰ,
ਹਾਂ ਇੱਧਰ ਨੂੰ। ਅੱਛਾ ਲੈ ਭਾਈ,
ਤੇ ਉੱਥੇ ਤਾਂ ਥੱਲੇ ਜਾ ਕੇ ਇੱਕ ਵਾਰੀ ਮਾੜਾ ਜਿਹਾ ਬਣਦਾ ਵੀਡੀਓ ਬਣਾਉਣੀ ਥੱਲੇ ਤੇ ਬਣਦੀ ਹੈ ਥੋੜ੍ਹੀ ਜਿਹੀ ਜਾ ਕੇ, ਮਾੜੀ ਜਿਹਾ ਇੱਕ ਚਾਹੇ ਚੌਂਕੜੀ ਬਣਾਈਏ, ਉੱਥੇ ਥੱਲੇ ਵੀ ਜਾਣਾ ਬਣਦਾ।
ਹੈਂ ਬਣਦੀ ਤਾਂ ਹੈਗੀ। ਹਾਂ
ਤੇ ਇੱਧਰ ਕਾਫੀ ਵਧੀਆ ਮਤਲਬ ਕਿ ਮੰਦਿਰ ਬਣਿਆ ਹੋਇਆ ਤੇ ਇਹ
ਲਓ ਜੀ, ਜਲ ਲਿਆਈਏ ਥੱਲੇ ਤੇ ਇੱਕ ਵਾਰ।
ਚਲੋ ਬਾਈ, ਤਾਂ ਤੁਸੀਂ ਚੱਕ ਲਓ ਕਰਕੇ ਤੇ ਉੱਥੇ ਵੀ ਚੱਕ ਲੈਂਦੇ ਨੇ। ਜਿਹੜੀ ਇਹਦੀ ਇਹਨਾਂ ਦੀ ਹੈਗੀ ਆ, ਉਹ ਵੀ ਆਪਾਂ ਵੀ ਮਤਲਬ ਕਿ ਚਲੋ ਕਰਦੇ ਇਹਨਾਂ ਦੇ ਮੁਤਾਬਕ।
ਟਿਕ ਜਾ ਹੁਣ ਤਾਂ। ਹਾਂ ਖੋਣਾ ਸਾਤੇ ਆ ਬੈਠੇ ਉੱਪਰ ਆ ਦੇਖੋ।
ਇਹ ਬਹੁਤ ਵਧੀਆ ਦੇਖਿਆ ਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਪੂਰਵਜ ਆ ਜੀ।
ਪੂਰਵਜ ਹੈ ਜੀ ਇਹ ਇਹਨਾਂ ਦਾ।
ਹਾਂ, ਇਹ ਇਹ ਕਹਿੰਦੇ ਇਹਨਾਂ ਦੇ ਕੁੱਲ ਵਿੱਚ ਤੇ ਹੀ ਆਪਾਂ ਦੱਸਣੇ ਵਾਲੇ ਦੱਸਦੇ ਆ
ਅੱਛਾ, ਜਿਹੜੀ ਉਹ ਕਹਿੰਦੇ ਆ ਵੀ ਅੱਗੇ ਜਿਹੜੀ ਹੋਈ ਹੈ ਬੰਦਿਆਂ ਦੀ, ਮਤਲਬ ਕਿ ਉਹ ਇੱਥੇ ਤੋਂ ਹੋਈ ਹੈ।
ਹਿਸਟਰੀ ਆਪਣੀ ਬੈਕ ਵੀ ਆਪਾਂ ਪਹਿਲਾਂ ਬਾਂਦਰ ਹੁੰਦੇ ਤੇ ਹਨਾ, ਆਪਾਂ ਨੂੰ ਥੋੜੀ ਜਿਹੀ ਅਕਲ ਆ ਗਈ, ਆਪਾਂ ਬੰਦੇ ਬਣ ਗਏ।
ਅੱਛਾ ਜੀ, ਇਹਨਾਂ ਨੂੰ ਤਾਂ ਹੀ ਕਹਿੰਦੇ ਤੈਂ ਕਦ ਬੰਦਾ ਬਣਨਾ, ਤੈਂ ਕਦੇ ਬੰਦਾ ਬਣਨਾ ਹੈ, ਤਾਂ ਹੀ ਕਹਿੰਦੇ ਇਹਨੂੰ ਤੈਂ ਕਦੇ ਬੰਦਾ ਬਣਨਾ
ਇਹ ਵਿਚਾਰੇ ਉੱਥੇ ਹੀ ਰਹਿ ਗਏ ਹਲੇ। ਇਹ ਘੱਟ ਅਕਲ ਵਾਲੇ ਤੇ ਇਹ ਇਹ ਘੱਟ। ਹਾਂ, ਤਾਂ ਕਿੱਦਣ ਬੰਦਾ ਬਣਨਾ। ਹਾਂ ਸਹੀ ਗੱਲ ਹੈ ਵੀ ਤੈਂ ਕਿੱਦਣ ਬੰਦਾ ਬਣਨਾ ਭਾਈ।
ਤੈਂ ਕਿਤੇ ਬੰਦਾ ਬਣਨਾ ਸੀ। ਇਹ ਅੱਛਾ, ਇੱਥੇ ਬਸ
ਲੈ ਭਾਈ ਆ ਹੈ ਉਹ ਪਾਣੀ ਪੌੜੀ। ਲੈ ਭਾਈ ਆਹ ਪੌੜੀਆਂ ਦੇਖ ਲੈ,
ਪੌੜੀ ਆਹ ਪੌੜੀਆਂ, ਦੋ ਪੌੜੀਆਂ ਬਣੀਆਂ ਹੋਈਆਂ।
ਆਹ ਦੇਖ ਲੈ, ਦੋ ਪੌੜੀਆਂ ਬਣੀਆਂ ਹੋਈਆਂ ਸਮਝ ਲੈ। ਇੱਥੇ ਤੋਂ ਪਾਣੀ ਲਿਜਾ ਕੇ ਫਿਰ ਇਹ ਭਾਈ,
ਹਾਂਜੀ, ਉਹ ਮੂਰਤੀ ਵੀ ਰੱਖੀ ਹੋਈ ਹੈ।
ਚਲੋ ਹੁਣ ਇਹ ਨਹੀਂ ਪਤਾ ਹੁਣ ਉਹ ਰਾਵਣ ਦੀ ਹੋਊਗੀ, ਰਾਵਣ ਦੀ ਬਣੀ ਵੀ ਇੱਥੇ ਕਾਦੀ।
ਨਹੀਂ ਨਹੀਂ, ਰਾਵਣ ਦੀ ਨਹੀਂ ਹੈਗੀ, ਕਿਸੇ ਮਾਤਾ ਮੂਤਾ ਦੀ ਬਣਾਈ ਹੋਈ ਹੈ।
ਚਲੋ ਉੱਤਰ ਕੇ ਤਾਂ ਦੇਖੋ ਫਿਰ ਥੱਲੇ ਨੂੰ ਮਾੜਾ ਜਿਹਾ ਨੇੜੇ ਹੋ ਕੇ, ਇੱਥੇ ਤਾਂ ਦਿਖਦਾ ਨਹੀਂ ਨਾ।
ਹਾਂ ਜੀ, ਇੱਥੇ ਥੋੜਾ ਜਿਹਾ ਹਨੇਰਾ ਹੈ।
ਭਰ ਲਓ ਆਪਣੀਆਂ ਭਾਈ ਲੋਟੇ ਪਾਣੀ ਦੇ ਫਿਰ ਤਾਂ ਹੀ ਮਾੜਾ ਜਿਹਾ ਬਚਾ ਕੇ, ਉਹ ਦੇਖੀ ਬਚਾ ਕੇ।
ਲੋ ਯਾਰ, ਉਹ ਦੇਖ ਕੇ ਬਚ ਕੇ ਬਚ ਕੇ ਤਿਲਕਣ ਬਹੁਤ ਹੈ, ਤਿਲਕਣਾ ਪੂਰੀ ਬਚ ਕੇ।
ਹਾਂ ਤਿਲਕਣਾ ਬਾਬੇ। ਚਲੋ ਕੋਈ ਨਹੀਂ ਬਾਬੇ, ਲੈ ਫਿਰ ਧਿਆਨ ਕਰ।
ਲੋ ਜੀ,
ਅੱਛਾ ਜੀ, ਇੱਥੇ ਲੋਕ ਪੈਸੇ ਵੀ ਚੜਾਉਂਦੇ ਜਿਹਦੇ ਵਿੱਚ।
ਪੈਸੇ ਵੀ ਚੜਾਉਂਦੇ ਆ ਜਿਹਦੇ ਵਿੱਚ, ਸਹੀ ਹੈ ਜੀ।
ਸਾਨੂੰ ਐਂ ਲੱਗਿਆ ਵੀ ਜਿੱਕਣਾ ਉਹ ਰਾਵਣ ਆ, ਪਰ ਪਤਾ ਨਹੀਂ ਹੈ ਹੁਣ ਇਹ ਨਹੀਂ ਪਤਾ ਕੌਣ ਹੋ ਸਕਦੇ ਆ।
ਕੋਈ ਪਤਾ ਨਹੀਂ।
ਉੱਪਰ ਲਿਖਿਆ ਵਾ ਸੀਤਲਾ ਕੈਸੂ ਮਿਲਾ ਲਾਲ ਦੀ ਕੁਛ ਹੈ ਬਾਈ ਪਿੱਛੇ, ਉਹ ਉਹਦੇ ਪਰ ਉਹਦੇ 'ਚ ਲਿਖਿਆ ਵਾ ਕੁਛ ਉਰਦੂ 'ਚ ਲਿਖਿਆ ਵਾ, ਬੈਕ ਸਾਈਡ ਹੁਣ ਪੜ੍ਹ ਨਹੀਂ ਹੁੰਦਾ।
ਇਹ ਅੱਛਾ,
ਵੀ ਉਸ ਟਾਈਮ ਦੀਆਂ ਪੌੜੀਆਂ ਬਣੀਆਂ ਹੋਈਆਂ।
ਇਹ ਕਹਿਣ ਦਾ ਮੁਤਾਬਕ ਤਾਂ ਇਹੀ ਹੈ ਬਾਈ ਵੀ ਰਾਵਣ ਬਣਾ ਕੇ ਗਿਆ, ਹੁਣ ਅੱਗੇ ਨਹੀਂ ਪਤਾ ਵੀ ਕਿਆ ਚੀਜ਼ ਹੈ ਇਹ। ਪਾਣੀ ਆਪਣੇ ਆਪੇ ਆਈ ਜਾਂਦਾ ਬਾਈ ਕਿਧਰੇ ਨਾ ਕਿਧਰੇ ਤੇ।
ਹਾਂ,
ਪਾਣੀ ਆਪਣੇ ਆਪ ਆਉਂਦਾ।
ਹੂੰ ਚਲੋ ਭਾਈ, ਇਹ ਹੁਣ ਸ਼ਿਵ ਜੀ ਮਹਾਰਾਜ ਦੇ ਚੜੂਗਾ ਭਾਈ ਚੱਲ ਕੇ।
ਬਾਕੀ ਉਹ ਆਪਣਾ। ਚਲੋ ਜੀ।
ਚੱਲ ਵੀ ਹੋ ਜਾ ਅੱਗੇ ਵਾਲੀ।
ਹਲੋ ਜੀ।
ਹੂੰ ਲਓ ਜੀ, ਮੰਦਰ ਦੇ ਦ੍ਰਿਸ਼ ਇੱਥੇ ਦੇ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ ਥੋੜ੍ਹੇ ਜਿਹਾ ਕੁ।
ਹੂੰ
ਹਾਂ, ਇਹ ਵੀ ਦੇਖਣੀ, ਕੈਮਰਾ ਖੋ ਕੇ ਵੀ ਲੈ ਜਾਣਾ ਉਹਨੇ, ਧਿਆਨ ਰੱਖੀ।
ਹਾਂ,
ਉਹ ਖੋਹ ਲੈ ਜਾਂਦੇ ਆ,
ਇਹ ਜਿਹੜੇ ਮਿੰਟੋ ਮਿੰਟ ਖਾਣੇ ਤਾਂ ਮਿੰਟ ਨਹੀਂ ਲਾਉਂਦੇ ਹੈਗੇ।
ਮਿੰਟ ਨਹੀਂ ਲਾਉਂਦੇ ਜਿਹੜੇ ਖੋਹ ਲੈ ਜਾਂਦੇ ਉਹ।
ਹੋਰ ਕਿਆ, ਫੋਨ ਫੋਨ ਆਪਣੇ ਵਿੱਚ ਰੱਖੋ, ਪਾ ਲੈ ਜੇਬ ਚੋਂ ਹੈ, ਜੇਬ ਚ ਪਾ ਲੈ, ਬਾਂਦਰ ਖੋ ਕੇ ਲੈ ਜਾਂਦੇ ਹੁੰਦੇ ਆ ਕੈਮਰਾ। ਹਾਂ, ਤੇ ਆ ਫੜੀ ਕੈਮਰਾ ਮਾੜਾ ਜਿਹਾ ਮੇਰਾ। ਇੱਧਰ ਮੈਂ ਲਾਉਣਾ ਦਿਖਾ। ਓਮ ਨਮः ਸ਼ਿਵਾਏ, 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 ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਹਾਂਜੀ ਜਨਾਬ,
ਚਲੋ ਬਾਬਿਓ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣੇ ਦਰਸ਼ਨ ਹੋ ਗਏ, ਖੁੱਲੇ ਡੁੱਲੇ।
ਕਿੱਦਾਂ ਹੋ ਗਈ ਦਰਸ਼ਨ ਠੀਕ ਐਨ? ਹਾਂ,
ਅਰਦਾਸਾਂ ਬੇਨਤੀਆਂ ਵੀ ਵਧੀਆ ਹੋ ਗਈਆਂ ਆਪਣੀਆਂ।
ਬਹੁਤ ਵਧੀਆ। ਤੇ ਇੱਧਰ
ਇੱਥੇ ਮਤਲਬ ਸੇਵਾਦਾਰ ਬੈਠਦੇ ਨੇ ਜਿਹੜੇ ਜਿਹੜੇ ਇੱਥੇ ਦੇ ਭਗਤ ਨੇ, ਮਹੰਤ ਨੇ।
ਸੇਵਾਦਾਰ ਬਹਿੰਦੇ। ਅੱਛਾ ਜੀ, ਠੀਕ ਹੈ ਜੀ। ਹਾਂ,
ਪ੍ਰਸ਼ਾਦ ਲਓ ਬਾਬਿਆਂ ਕੋਲ, ਮੈਂ ਤੁਹਾਡੇ ਕੋਲ ਤੇ ਲਊਂਗਾ। ਗੁਰਦੁਆਰਾ ਨਾਡਾ ਸਾਹਿਬ।
ਕੇ ਹਰਿ ਧਿਆਵੈ।
ਪਾਣੀ ਪੀਣਾ?
ਹੋਤ ਰਾਮ ਸੁਆਮੀ। ਨਾਨਕ ਸੋ ਸੇਵੈ ਗੁਰ ਕੀ ਮਤ ਲੇ। ਉਹ ਸੇਵੈ ਪਰਮੇਸ਼ਰ ਕੀ।
ਲਓ ਜੀ, ਇੱਥੇ ਇਤਿਹਾਸ ਵੀ ਲਿਖਿਆ ਹੋਇਆ ਗੁਰਦੁਆਰਾ ਨਾਡਾ ਸਾਹਿਬ ਦਾ। ਇਹ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਨਾ ਖਾਨਦਾਨ ਦੇ ਵਿੱਚ ਤੇ ਕੁਝ ਲੋਕ ਇਸ ਜਗ੍ਹਾ ਵਸਦੇ ਸੀ। ਜਦੋਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਤਿੰਨ ਸਾਲ ਲਈ ਉੱਥੇ ਬਿਰਾਜਮਾਨ ਸੀਗੇ ਆਪਣਾ ਪਾਉਂਟਾ ਸਾਹਿਬ, ਉੱਥੇ ਤੇ ਫਿਰ ਭਗਾਣੀ ਦਾ ਯੁੱਧ ਉਹਨਾਂ ਨੇ ਲੜਿਆ। ਉਸ ਤੋਂ ਬਾਅਦ ਵਿੱਚ ਇੱਥੇ ਆਏ ਸੀ ਆਪਣੇ ਸਿੱਖਾਂ ਦੇ ਨਾਲ। ਤਾਂ ਉਰੇ ਜਿਹੜੇ ਉਹਨਾਂ ਦੇ ਮਤਲਬ ਕਿ ਖਾਨਦਾਨ ਦੇ ਵਿੱਚ ਤੇ ਸੀਗੇ ਭਾਈ ਨਾਡੂ ਸ਼ਾਹ ਜੀ, ਜਿਹੜੇ ਮੇਨ ਸੀਗੇ ਇੱਥੇ ਇਹਨਾਂ ਦੇ ਮਤਲਬ ਜਥੇਦਾਰ ਹੋਣਗੇ ਜਿਹੜੇ, ਤੇ ਉਹਨਾਂ ਨੇ ਬੜੀ ਸੇਵਾ ਕੀਤੀ ਸੀ ਗੁਰਦੁਆਰਾ ਸਾਹਿਬ ਦੇ, ਉਹ ਸੌਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ, ਸਿੰਘਾਂ ਦੀ ਤੇ ਗੁਰੂ ਜੀ ਦੀ ਸੇਵਾ ਕਰਨ ਤੋਂ ਬਾਅਦ ਫਿਰ ਬਾਬਾ ਜੀ ਨੇ ਜਾਂਦੇ ਹੋਏ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਸੀਗਾ ਵੀ ਭਾਈ ਇਹ ਸਥਾਨ ਦੇ ਉੱਪਰ ਨਾਡਾ ਸਾਹਿਬ ਕਰਕੇ ਵੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੋਊਗਾ ਫਿਰ ਇਹ ਸਥਾਨ।
ਨਾਡੂ ਸਾਹਿਬ।
ਜਾਂਦੇ ਜਾਂਦੇ ਕਹਿ ਕੇ ਗਏ ਸੀ। ਤਾਂ ਭਾਈ ਉਹ ਨਾਡੂ ਸ਼ਾਹ ਤਾਂ ਜਿਹੜਾ ਫਿਰ ਉਹਨਾਂ ਦੇ ਨਾਲ ਨਾਡੂ ਨਾਡਾ ਸਾਹਿਬ ਬਣਾ ਦਿੱਤਾ। ਜਾਣੀ ਇੱਥੇ ਜਾਣੀ ਇੱਥੇ ਉਹੀ ਗੱਲ ਹੈਗੀ ਵੀ ਲ- ਮੱਖਣ ਸ਼ਾਹ ਲੁਬਾਣਾ ਜੀ ਦੇ ਆਪਣੇ ਖਾਨਦਾਨ ਦੇ ਵਿੱਚ ਤੇ ਸੀਗੇ ਉਹ। ਉਹਨਾਂ ਦਾ ਮੱਖਣ ਸ਼ਾਹ ਲੁਬਾਣਾ ਜੀ ਦਾ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਨੇ ਕਿੱਡਾ ਵੱਡਾ ਆਪਣਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਮਤਲਬ ਪ੍ਰਗਟ ਤਾਂ ਕਿਆ ਕਰਨਾ ਕਹਿ ਸਕਦੇ ਆਪਾਂ ਵੀ ਲੋਕਾਂ ਨੂੰ ਦੱਸਿਆ ਸੀਗਾ ਵੀ ਗੁਰੂ ਲਾਧੋ ਰੇ ਗੁਰੂ ਲਾਧੋ ਰੇ, ਕਾਫੀ ਕੁਛ ਹੋਇਆ ਸੀ।
ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਤਲਬ ਕਿ ਲੱਭਿਆ, ਉਹ ਪਛਾਣਦੇ ਸੀ, ਲੋਕਾਂ ਨੂੰ ਦੱਸਿਆ ਸੀਗਾ।
ਤਾਂ ਉਹ ਸਥਾਨ ਦੇ ਉੱਪਰ ਆਪਾਂ ਤੁਹਾਨੂੰ ਅੱਜ ਉਹਦੇ ਵੀ ਦਰਸ਼ਨ ਆਪਾਂ ਨੇ ਕਰਵਾ ਦੇਣੇ ਹੈਗੇ ਆ। ਤੇ ਸੰਗਤਾਂ ਜਿਹੜੀਆਂ ਠਾਠਾ ਮਾਰਦਾ ਇਕੱਠ ਆ ਜੀ ਉਰੇ, ਹਰ ਪੂਰਨਮਾਸੀ ਨੂੰ ਬਹੁਤ ਸਾਰੀਆਂ ਸੰਗਤਾਂ ਜੁੜਦੀਆਂ। ਹਰ ਪੂਰਨਮਾਸੀ ਮਤਲਬ ਇੱਥੇ ਬਹੁਤ ਜ਼ਿਆਦਾ ਭਰਦੀ ਆ, ਪਰ ਉਹ ਜਾਣੀ ਸੰਗਤਾਂ ਦਾ ਤਾਣਾ ਬਾਣਾ ਜਾਂ ਤਾਂ ਜੁੜਿਆ ਹੀ ਰਹਿੰਦਾ ਉਰੇ ਤਕਰੀਬਨ ਤਕਰੀਬਨ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ, ਪਰ ਜਾਣੀ ਉਸ ਦਿਨ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਕਰਾਉਂਦੇ ਜੀ ਆਪਾਂ ਤੁਹਾਨੂੰ ਦਰਸ਼ਨ ਹੁਣ ਗੁਰੂ ਘਰ ਦੇ ਨਾਢਾ ਸਾਹਿਬ ਦੇ। ਬਿਲਕੁਲ ਜੀ ਇਹ ਜੀਰਕਪੁਰ ਦੇ ਆਪਣੇ ਨੇੜੇ ਤੇੜੇ ਜੀ ਪੈ ਜਾਂਦਾ ਜੀ ਇਹ, ਚੰਡੀਗੜ੍ਹ ਕ੍ਰੋਸ ਕਰਕੇ ਆਪਾਂ ਆਪਣਾ ਜੇ ਰੋਪੜ ਵਾਲੀ ਸਾਈਡ ਤੋਂ ਆਉਂਦੇ ਆ। ਵਾਹਿਗੁਰੂ।
ਜੈ ਕਰ।
ਜਾ ਕੈ ਮਨ ਵਸਿਆ ਨਿਰੰਕਾਰ,
ਬੰਧਨ ਤੋੜ ਭਏ ਨਿਰਵੈਰ।
ਅਰਜਨ ਪੂਜੈ ਗੁਰ ਕੇ ਪੈਰ।
ਇਹ ਲੋਕ ਸੁਖੀ ਵਸਣ ਪਰਲੋਕ ਸੁਹੇਲੇ।
ਨਾਨਕ ਪ੍ਰਭ ਆਪੇ ਮੇਲੇ।
ਸਾਧ ਸੰਗ ਮਿਲ ਕਰੋ ਆਨੰਦ।
ਗੁਣ ਗਾਵੋ ਪਰ ਪਰਮਾਨੰਦ।
ਰਾਮ ਨਾਮ ਜਪ ਕਰੋ ਵਿਚਾਰ।
ਦੁਰਲਭ ਦੇਹ ਕਾ ਕਰੋ ਉਧਾਰ।
ਅੰਮ੍ਰਿਤ ਬਚਨ ਹਰਿ ਕੇ ਗੁਣ ਗਾਓ।
ਪ੍ਰਾਨ ਤਨ ਕਾ ਇਹ ਸੁਭਾਅ।
ਐ ਕੇ ਬਹੁ ਕਾਟੇ ਕਰ ਕੋ ਮਨ ਮਾਨੇ।
ਨਾਨਕ ਭਉ ਨਾ ਆਵੈ ਜਾਏ।
ਤੇ ਜੀਵ ਨਾ ਕੋ ਜਾਏ।
ਉਬਰੈ ਰਾਖਣ ਹਾਰ ਆਏ।
ਕੋ ਛਕੇ ਕੋ
ਕੀ ਤੇ ਪ੍ਰਾਣੀ ਛੂਟੈ। ਪ੍ਰਭ ਰਾਖੈ ਤਿਸ ਨਾਹੀ ਦੁਖ। ਨਾਨਕ ਜਿਸ ਪ੍ਰਭ ਰਾਖੈ ਤਿਸ ਨਾਹੀ ਦੁਖ। ਨਾਨਕ ਸਿਫਤ ਮਨ ਹੋਤ ਸੁਖ। ਤਿਸ ਜਨ ਕੋ ਹੋਏ ਨ ਭੁਗਤ ਨਾਲ। ਨਾਨਕ ਰਾਖੇ ਰਾਜ ਪੂਰਾ। ਅੰਤਰਜਾਮੀ ਪੁਰਖ ਪ੍ਰਧਾਨ। ਤਾਕੇ ਲਿਖਣਾ ਕਾਲ। ਗਿਆਨ ਅੰਜਨ ਗੁਰ ਦੀਆ, ਗਿਆਨ ਲਗੇ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਅੰਤਰ।
ਸੀਟ ਬੈਲਟ ਖੋਲੋ।
ਪਹੁੰਚ ਗਏ ਜੀ ਆਪਾਂ ਹੁਣ ਪਿੰਡ ਮੇਰੇ ਘਰ ਦੇ ਕੋਲ, ਤੇ ਬੰਦੇ ਮੈਨੂੰ ਕਹਿਣ ਲੱਗੇ ਆ ਅਲਵਿਦਾ।
ਵਾਲਾ ਕਲਾਂ ਦੇ ਵਿੱਚ ਪਹੁੰਚ ਗਏ ਜੀ ਅਸੀਂ। ਸਾਹਮਣੇ ਬਾਈ ਨੇ ਰੱਖਿਆ ਹੋਇਆ ਇੱਕ ਉਹ ਜਿਹਦੇ ਪਰ ਧੁੱਪ ਪੈ ਕੇ ਬਾਅਦ ਚ ਬਿਜਲੀ ਬਣਦੀ ਹੈ, ਸੋਲਰ ਸੋਲਰ ਉਹ ਉਹਦੇ ਕਰਕੇ ਉਹਦੇ ਪਰ ਉਹਦੇ ਪਰ ਐਦਾਂ ਹੋਇਆ ਜਿਵੇਂ ਕਿ ਗੋਲੀਆਂ ਵੱਜੀਆਂ ਹੁੰਦੀਆਂ ਹਨਾ, ਗੋਲੀਆਂ ਚੱਲੀਆਂ ਰੇ।
ਅੱਛਾ, ਸੌਰੀ, ਸੋਲਰ ਸਿਸਟਮ ਉਹ ਗਿਰ ਗਿਆ ਸੀ ਕੋਠੇ ਪਰ ਤੇ ਉੜ ਕੇ ਉਹ ਕਰੈਕ ਜਾ ਕੇ। ਹਾਂ, ਬਾ ਗੋਲੀਆਂ ਚੱਲੀਆਂ ਜ਼ਿਆਦਾ ਜ਼ਿਆਦਾ ਜਿੱਦਣ ਹਨੇਰੀ ਆਈ ਸੀ ਨਾ, ਗੋਲੀਆਂ ਚੱਲੀਆਂ।
ਗੋਲੀ। ਅੱਛਾ, ਉਦੋਂ ਗੋਲੀਆਂ ਜਿਹੜੀਆਂ ਰੱਬ ਨੇ ਚਲਾਈਆਂ ਦੀਆਂ,
ਜਿੱਦਣ ਗੜੇ ਪਏ ਤੇ, ਜਿੱਦਣ ਗੜੇ ਪਏ।
ਉਹ ਗੱਲ ਆ ਗੜਿਆਂ ਵਾਲੀ ਗੱਲ ਹੈ, ਗੜੇ ਵੱਜੇ ਤੇ ਉਦਣ, ਤਾਂ ਕਰਕੇ ਤਾਂ ਬਹੁਤ ਵਧੀਆ।
ਉਹ ਗੜੇ ਵਾਲੀ ਗੱਲ ਹੈ, ਗੜੇ ਵੱਜੇ ਹੋਏ ਆ। ਵੈਸੇ ਹੀ ਮੇਰਾ ਮਨ ਜਿਹਾ ਉਹਦੇ ਪਰ ਪੈ ਗਿਆ ਇੱਕੋ ਲਖਤ ਦੇਖ ਕੇ, ਮੈਂ ਕਿਹਾ ਬਣਾਇਆ ਬਹੁਤ ਵਧੀਆ ਰੀਝ ਨਾਲ ਹੋਇਆ ਉੱਪਰ ਪੂਰਾ ਸਟੈਂਡ ਜਿਹਾ, ਤੇ ਵੀ ਅਲਵਿਦਾ ਕਹਿਣ ਤੋਂ ਪਹਿਲਾਂ।
ਹੂੰ ਤਕਰੀਬਨ ਬਾਰਾਂ ਤੇਰਾਂ ਸਾਲ ਪੁਰਾਣਾ ਉਹ,
ਅੱਛਾ ਜੀ,
ਬਾਰਾਂ ਤੇਰਾਂ ਸਾਲ ਪੁਰਾਣਾ ਦੇਖ ਲਓ ਤੁਸੀਂ।
ਤੇਰਾਂ ਸਾਲ ਉਹ ਚ ਪਿੱਛੇ ਡੈਡ ਲਾ ਕੇ ਪੂਰਾ ਕਰੀ ਹੋਈ ਬਿਜਲੀ ਕਿ ਬਿਨਾਂ ਡੈਡ ਤੇ?
ਹਾਂ, ਕਰੀ ਵੀ ਤੀ, ਕਰੀ ਵੀ ਤੀ, ਲਾਈਟ ਜੇ ਲਾ ਕੇ ਬਿਜਲੀ ਪੂਰੀ ਕਰਕੇ ਡਾਇਰੈਕਟ ਪੱਖੇ ਨੂੰ ਜੋੜੀ ਵੀ ਤੀ।
ਅੱਛਾ, ਹਾਂ
ਇੱਕ ਜਦ ਲਾਈਟ ਉੱਪਰ ਧੁੱਪ ਆ ਜਾਂਦੀ ਸੀ, ਡੀਸੀ ਫੈਨ ਜਿਹਦੇ ਫੁੱਲ ਸਪੀਡ ਦਾ ਚੱਲ ਪੈਂਦਾ ਤਾ, ਗੱਡੀ ਵਾਲੇ ਫੈਨ ਲਾਇਆ ਵਾ ਤਾ।
ਹਾਂ ਹਾਂ ਹਾਂ, ਕਿਆ ਬਾਤ। ਅੱਛਾ ਜੀ,
ਹਾਂ, ਜਿਹੜਾ ਗੱਡੀ ਗੁੱਡੀ ਦੇ ਵਿੱਚ ਹੁੰਦੇ ਨਾ, ਫੁੱਲ ਸਪੀਡ ਦਾ ਚੱਲਦਾ ਹੁੰਦਾ ਤਾ ਐਨ ਪੂਰਾ ਪੂਰਾ।
ਹੂੰ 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 ਹੂੰ। ਠੀਕ ਹੈ, ਚਲੋ ਵਧੀਆ ਤਾਂ ਠੀਕ ਹੈ, ਠੀਕ ਹੈ।
ਚਲੋ ਜੀ, ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਬਖਸ਼ਿਸ਼ ਰੱਖੇ ਜੀ। Bye bye.
Bye bye, Khalsa ਫਤਿਹ।
ਲਓ ਜੀ।